ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਵਿੱਚ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਕਰੇ ਖੁਸ਼ ਰਹੋ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਇੱਧਰ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਜੀ। ਆਪਾਂ ਗੁੰਨਣ ਲੱਗੇ ਸੀ ਆਟਾ। ਇੱਧਰ ਆਪਾਂ ਧਰਤਾ ਜੀ ਦੁੱਧ, ਗਾਂ ਦਾ ਦੁੱਧ ਸੀਗਾ ਥੋੜ੍ਹਾ ਜਿਹਾ। ਮੈਂ ਕਿਹਾ ਚਲੋ ਪਹਿਲਾਂ ਨਾ ਅੱਜ ਖੀਰ ਬਣਾਵਾਂਗੇ ਤੇ ਮੱਥਾ ਟੇਕ ਲਾਂਗੇ। ਸਾਡੇ ਨਾ ਜਦੋਂ ਵੀ ਕਦੀ ਦੁੱਧ ਜਾਂ ਸੂੰਦੀ ਹੈ ਮੱਝ ਜਾਂ ਲੈ ਕੇ ਆਉਂਦੇ ਆ ਗਾਂ ਕੁਝ ਵੀ, ਤੇ ਬਾਬਾ ਜੀ ਦਾ, ਸਾਡੇ ਵੱਡ ਵਡੇਰਿਆਂ ਦਾ ਮੱਥਾ ਜ਼ਰੂਰ ਟੇਕਦੇ ਆ। ਮੈਂ ਕਿਹਾ ਚਲੋ ਇਹ ਖੀਰ ਬਣਾਵਾਂਗੇ, ਨਾਲੇ ਮੱਥਾ ਟਿਕ ਜੇਗਾ। ਬਾਕੀ ਮਿਲਦੇ ਆ ਜੀ ਤੁਹਾਨੂੰ ਹੋਰ ਕੰਮਾਂ ਦੇ ਨਾਲ, ਜੋ ਵੀ ਕਰਾਂਗੇ ਡੇਲੀ ਰੂਟੀਨ 'ਚ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਤੇ ਲਓ ਜੀ, ਇੱਧਰ ਆ ਗਿਆ ਸਾਡਾ ਉਬਾਲਾ। ਹੁਣ ਆਪਾਂ ਦੇਖੋ ਇਹ 'ਚ ਪਾਏ ਸੀ ਚਾਵਲ, ਸਿਰਫ ਅੱਧੀ ਕੌਲੀ ਚਾਵਲ ਪਾ ਦਾਂਗੇ। ਮੈਂ ਕਿਹਾ ਚਲੋ ਖੀਰ ਬਣ ਜਾਏਗੀ। ਹੁਣ ਇਹ ਸਿਮ ਸਿਮ ਅੱਗ ਤੇ ਨਾ ਮੱਠੀ ਮੱਠੀ ਤੇ ਰਿੱਝਦਾ ਰਹੇ। ਤੇ ਲਓ ਜੀ, ਇੱਧਰ ਲੈ ਲਈ ਆਪਾਂ ਖੀਰ ਵਾਸਤੇ ਚੀਨੀ, ਠੀਕ ਹੈ ਜੀ। ਇਹ ਮੈਂ ਬਦਾਮ ਕੁੱਟ ਲਏ ਆ, ਬਰੀਕ ਬਰੀਕ ਕਰ ਲਏ ਆ, ਠੀਕ ਹੈ ਜੀ। ਇਹ ਮੈਂ ਇਲਾਇਚੀਆਂ ਚਾਰ ਲੈ ਕੇ ਨਾ, ਛੋਟੀ ਇਲਾਇਚੀ ਹੁੰਦੀ ਹੈ, ਇਹਦੇ ਨਾਲ ਬਹੁਤ ਵਧੀਆ ਟੇਸਟ ਆ ਜਾਂਦਾ, ਵਧੀਆ ਵਧੀਆ ਜਿਹਾ ਫਲੇਵਰ ਜਿਹਾ ਆ ਜਾਂਦਾ, ਠੀਕ ਹੈ ਜੀ। ਆਹ ਦੇਖੋ, ਇਹ ਵੀ ਆਪਾਂ ਹੁਣ ਵਿੱਚ ਹੀ ਪਾ ਲੈਂਦੇ ਆ। ਸਾਡੀ ਖੀਰ ਨਾ ਬਣਨ ਲੱਗ ਗਈ ਹੈ, ਪਰ ਖੀਰ ਦਾ ਇਹ ਹੁੰਦਾ, ਕੜ੍ਹੀ ਦੀ ਤਰ੍ਹਾਂ ਜਿੰਨਾ ਹੀ ਕੜ੍ਹਦੀ ਰਵੇ, ਓਨੀ ਹੀ ਵਧੀਆ ਤੇ ਟੇਸਟੀ ਬਣਦੀ ਹੈ। ਤੇ ਆਹ ਦੇਖ ਲਓ ਤੁਸੀਂ ਕੜ੍ਹੀ, ਆਹ ਦੇਖੋ ਖੀਰ ਸਾਡੀ ਕਿੰਨੀ ਵਧੀਆ ਬਣ ਕੇ, ਵੈਸੇ ਤਾਂ ਮਿਕਸ ਹੋ ਚੁੱਕੀ ਇੱਕਦਮ, ਪਰ ਸਾਨੂੰ ਕੜ੍ਹੀ ਕੜ੍ਹੀ ਜਿਹੀ ਖੀਰ ਜ਼ਿਆਦਾ ਟੇਸਟੀ ਲੱਗਦੀ ਹੈ। ਮੈਂ ਕਿਹਾ ਚੱਲ ਵਧੀਆ ਤਰੀਕੇ ਨਾਲ ਕੜ੍ਹ ਜਾਵੇ, ਠੀਕ ਹੈ ਜੀ। ਕਹਿੰਦੇ ਹੁੰਦੇ ਨਾ, ਕੜ੍ਹੀ ਹੋਈ ਖੀਰ ਹੋਈ, ਜਿੰਨਾ ਕੜ੍ਹੇ ਓਨੀ ਟੇਸਟੀ ਬਣਦੀ ਹੈ। ਆਹ ਦੇਖੋ, ਚਾਵਲ ਬਿਲਕੁਲ ਰਲ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਜੋ ਜੋ ਪਾਇਆ ਨਾ, ਸਾਰਾ ਕੁਝ ਇਹਦੇ ਵਿੱਚ ਪਾ ਦਾਂਗੇ। ਚੀਨੀ, ਜੇਕਰ ਤੁਸੀਂ ਚੀਨੀ ਨਹੀਂ ਪਾਣੀ, ਤੁਸੀਂ ਸ਼ੱਕਰ ਵੀ ਪਾ ਸਕਦੇ, ਠੀਕ ਹੈ ਜੀ। ਇਹ ਕੰਮ ਤੋਂ ਹੁਣ ਆਪਾਂ ਵਾਹਿਗੁਰੂ ਜੀ ਦਾ ਮੱਥਾ ਟੇਕ ਕੇ ਬਾਬਾ ਜੀ ਦਾ ਟੇਕਾਂਗੇ ਜੀ, ਠੀਕ ਹੈ। ਆਹ ਦੇਖੋ, ਸਾਡੀ ਖੀਰ ਵੀ ਤਿਆਰ। ਬਾਕੀ ਹੋਰ ਕੰਮਾਂ ਦੇ ਨਾਲ ਮਿਲਦੇ ਹਾਂ ਤੁਹਾਨੂੰ। ਤੇ ਲਓ ਜੀ, ਆਹ ਦੇਖੋ ਖੀਰ ਬਣ ਗਈ। ਦੇਖਿਆ ਨਾ, ਜਦੋਂ ਤੱਕ ਮਲਾਈ ਨਹੀਂ ਐਨ ਵਧੀਆ ਤਰੀਕੇ ਨਾਲ ਉੱਪਰ ਆ ਜਾਂਦੀ ਨਾ, ਤਦ ਤੱਕ ਵਧੀਆ ਖੀਰ। ਪਰ ਮੈਂ ਬਿਲਕੁਲ ਲਾਲ ਨਹੀਂ ਬਣਾਈ, ਨਹੀਂ ਤੇ ਖੋਏ ਵਾਂਗੂ ਕੜ੍ਹ ਕੜ੍ਹ ਕੇ ਬਣਦੀ ਹੁੰਦੀ ਹੈ। ਸਾਡੇ ਕੋਲ ਦੁੱਧ ਹੀ ਥੋੜ੍ਹਾ ਸੀਗਾ, ਬਸ 1.5 ਕੁ ਕਿੱਲੋ ਸੀਗਾ, ਕੁਝ ਆਪਾਂ ਘਰ ਲਈ ਯੂਜ਼ ਲਈ ਰੱਖ ਲਿਆ। ਮੈਂ ਕਿਹਾ ਮੱਥਾ ਟੇਕਣਾ ਬਹੁਤ ਜ਼ਰੂਰੀ ਹੈ, ਪਹਿਲਾਂ ਮੈਂ ਮੱਥਾ ਟੇਕ ਲਵਾਂ। ਸਾਡੇ ਨਾ ਜਦ ਤੱਕ ਮੱਥਾ ਨਹੀਂ ਟੇਕਦੇ ਜੀ, ਤਦ ਤੱਕ ਆਪਾਂ ਕਿਸੇ ਨੂੰ ਵੀ ਦੁੱਧ ਨਹੀਂ ਦਿੰਦੇ ਹੁੰਦੇ। ਤੇ ਲਓ ਜੀ, ਇੱਧਰ ਆਪਾਂ ਆਟਾ ਪਸਵਾਇਆ ਸੀ, ਆਟਾ ਸਾਡਾ ਆ ਗਿਆ। ਤੁਸੀਂ ਵੀ ਜਦੋਂ ਆਟਾ ਪਸਵਾਉਂਦੇ ਹੁੰਦੇ ਹੋ ਨਾ, ਤੇ ਹਮੇਸ਼ਾ ਯਾਦ ਰੱਖਿਆ ਕਰੋ, ਆਟਾ ਹਮੇਸ਼ਾ ਠੰਡਾ ਹੋਣੇ ਤੇ ਫਿਰ ਡਰਮ 'ਚ ਪਾਇਆ ਕਰੋ, ਠੀਕ ਹੈ ਜੀ। ਸ਼ਾਮੀਂ ਆ ਗਿਆ ਸੀ, ਮੈਂ ਕਿਹਾ ਚਲੋ ਹੁਣ ਠੰਡਾ ਹੋ ਗਿਆ, ਹੁਣ ਇਹਨੂੰ ਆਪਾਂ ਡਰਮ 'ਚ ਪਾ ਲੈਂਦੇ ਹਾਂ। ਬਾਕੀ ਹੋਰ ਕੰਮ ਕਰਾਂਗੇ ਜੀ, ਦੇਖਦੇ ਹਾਂ। ਤੁਹਾਨੂੰ ਮੈਂ ਅੱਜ ਜ਼ਰੂਰ ਦੱਸੂੰਗੀ ਕਿ ਅਸੀਂ ਆਪਣੇ ਚਾਵਲਾਂ ਨੂੰ ਕਿੱਦਾਂ ਸੇਫ ਰੱਖਦੇ ਹਾਂ, ਕੀ ਕੁਛ ਲਾਉਂਦੇ ਹੁੰਦੇ ਹਾਂ ਜੋ ਚਾਵਲਾਂ ਸਾਡਿਆਂ 'ਚ ਬਿਲਕੁਲ ਸੁਸਰੀ ਨਹੀਂ ਪੈਂਦੀ, ਸੁੰਡੀ ਨਹੀਂ ਪੈਂਦੀ, ਠੀਕ ਹੈ ਜੀ। ਬਹੁਤ ਵਧੀਆ ਤਰੀਕੇ ਨਾਲ ਸਾਡੇ ਲੰਬੇ ਸਮੇਂ ਤੱਕ ਆਪਣੇ ਚਾਵਲ ਕਿੱਦਾਂ ਚੱਲਦੇ ਆ ਸਾਡੇ, ਕਿਉਂਕਿ ਸਾਡੇ ਹਮੇਸ਼ਾ ਚਾਵਲ ਵੀ ਔਰ ਆਟਾ ਹਮੇਸ਼ਾ ਇਕੱਠਾ ਹੀ ਆਉਂਦਾ ਜੀ।
ਥੋੜਾ ਥੋੜਾ ਹੋਵੇ ਨਾ, ਚਾਹੇ ਥੋੜੇ 'ਚ ਵੀ ਤੁਸੀਂ ਹੁੰਦਾ, ਕਿਉਂਕਿ ਅੱਜ ਕੱਲ੍ਹ ਜਿਵੇਂ ਬਰਸਾਤੀ ਮੌਸਮ ਸ਼ੁਰੂ ਹੋ ਜਾਏਗਾ ਨਾ, ਤੇ ਬਰਸਾਤੀ ਮੌਸਮ ਦੇ ਵਿੱਚ ਜ਼ਰੂਰ ਸੁਸਰੀ ਸੁੰਡੀ ਪੈਂਦੀ ਰਹਿੰਦੀ ਹੈ। ਤੇ ਲਓ ਜੀ, ਆਹ ਦੇਖੋ ਜੀ, ਇਹ ਆ ਸਾਡੇ ਚਾਵਲ, ਠੀਕ ਹੈ ਜੀ। ਆਪਾਂ ਚਾਵਲ ਕਟਾਏ ਸੀ, ਇਹਨਾਂ ਦੀ ਅਸੀਂ ਸਾਂਭ ਸੰਭਾਲ ਕਿੱਦਾਂ ਕਰਦੇ ਹਾਂ, ਮੈਂ ਤੁਹਾਡੇ ਨਾਲ ਸਪੈਸ਼ਲ ਮੈਂ ਕਿਹਾ ਵੀਡੀਓ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਇੱਦਾਂ ਜਿਵੇਂ ਤੁਸੀਂ ਜ਼ਿਆਦਾ ਚਾਵਲ ਕਟਵਾ ਲੈਂਦੇ ਹੋ ਨਾ, ਸਭ ਤੋਂ ਵਧੀਆ ਤਰੀਕਾ ਤੁਹਾਨੂੰ ਮੈਂ ਦੱਸਦੀ ਹਾਂ ਕਿ ਇਹਨਾਂ ਨੂੰ ਆਪਾਂ ਲੰਬੇ ਸਮੇਂ ਤੱਕ ਕਿੱਦਾਂ ਵਧੀਆ ਤਰੀਕੇ ਨਾਲ ਰੱਖ ਸਕਦੇ ਹਾਂ। ਜਿਵੇਂ ਕਿ ਅੱਜ ਕੱਲ੍ਹ ਨਾ ਮੌਸਮ ਹੈ ਹੋਇਆ ਪਿਆ ਹੈ, ਬਾਰਿਸ਼ਾਂ ਦਾ ਹੋ ਜਾਏਗਾ, ਅੱਗੋਂ ਸੀਲਣ ਫੜ ਹੋ ਜਾਏਗੀ, ਠੀਕ ਹੈ। ਆਹ ਦੇਖੋ ਜੀ, ਇਹ ਆਪਾਂ ਚਾਵਲ ਲੈ ਲਏ ਨੇ। ਆਹ ਲੈਣੀ ਹੈ ਤੁਸੀਂ ਬੋਰਿਕ ਐਸਿਡ ਕਹਿ ਕੇ ਮੰਗਵਾਉਣੀ ਹੈ, ਠੀਕ ਹੈ ਜੀ। ਅਮਰਦੀਪ, ਤਾਂ ਮੈਨੂੰ ਪੀੜ੍ਹੀ ਲਿਆ ਦੇ। ਤੇ ਲਓ ਜੀ, ਆਹ ਦੇਖੋ, ਆਹ ਲਿਆਣੀ ਤੁਸੀਂ ਬੋਰਿਕ ਐਸਿਡ, ਇਹ ਮਿਲੇਗੀ ਤੁਹਾਨੂੰ ਕਰਿਆਨੇ ਵਾਲੀ ਦੁਕਾਨ ਤੋਂ, ਠੀਕ ਹੈ ਜੀ। ਜਿੰਨੇ ਚਾਵਲਾਂ ਦੇ ਹਿਸਾਬ ਨਾਲ ਤੁਸੀਂ ਇਹ ਬੋਰਿਕ ਐਸਿਡ ਜਿਹੜਾ ਲੈ ਕੇ ਨਾ, ਇਹਦੇ ਵਿੱਚੋਂ ਇੱਕ ਪਾਊਡਰ ਜਿਹਾ, ਵਾਈਟ ਪਾਊਡਰ ਜਿਹਾ ਨਿਕਲੇਗਾ। ਔਰ ਯਾਦ ਨਾਲ ਸੁਣ ਲਓ, ਬੋਰਿਕ ਐਸਿਡ ਕਹਿ ਕੇ ਲਿਆਣੀ ਹੈ ਕਿ ਚਾਵਲਾਂ ਨੂੰ ਜਿਹੜਾ ਪਾਊਡਰ ਲਾਉਂਦੇ ਆ। ਕਈ ਭੈਣਾਂ ਨਾ ਛੋਟੀ ਛੋਟੀਆਂ ਗੋਲੀਆਂ ਪਾਉਂਦੀਆਂ ਨੇ, ਠੀਕ ਹੈ, ਗੋਲੀਆਂ ਵੀ ਤੁਸੀਂ ਪਾ ਸਕਦੇ ਹੋ। ਇਹਨੂੰ ਇਸੇ ਤਰ੍ਹਾਂ ਹੀ ਸਾਰੇ ਆਪਣੇ ਚਾਵਲਾਂ ਦੇ ਵਿੱਚ ਤੁਸੀਂ ਥੋੜਾ ਜਿਹਾ ਪਹਿਲਾਂ ਨੀਚੇ, ਡਰਮ ਦੇ ਨੀਚੇ ਛਿੜਕ ਦੇਣਾ, ਐਦਾਂ ਕਰਕੇ ਨੀਚੇ ਛਿੜਕ ਦੇਣਾ, ਕੁਛ ਆਪਾਂ ਇਹਦੇ ਵਿੱਚ ਪਾ ਦੇਣਾ ਐਦਾਂ ਕਰਕੇ ਚਾਵਲਾਂ ਦੇ, ਠੀਕ ਹੈ। ਜੇ ਉੱਪਰ ਪਾਣਾ ਤਾਂ ਉੱਪਰ ਵੀ ਤੁਸੀਂ ਇੱਕ ਡੱਬੀ ਪਾ ਸਕਦੇ ਹੋ। ਤੇ ਬਾਕੀ ਆਹ ਦੇਖੋ ਜੀ, ਮੈਂ ਲਈਆਂ ਨਿੰਮ ਦੀਆਂ ਪੱਤੀਆਂ। ਆਹ ਨਿੰਮ ਦੀਆਂ ਪੱਤੀਆਂ ਮੈਂ ਸੁਕਾ ਕੇ ਰੱਖੀਆਂ ਹੋਈਆਂ ਨੇ। ਨਿੰਮ ਦੀਆਂ ਹੀ ਲੈਣੀਆਂ ਨੇ, ਕਈ ਨਿੰਮ ਦੂਸਰੀਆਂ ਹੁੰਦੀਆਂ, ਉਹ ਨਹੀਂ ਲੈਣੀਆਂ ਤੁਸੀਂ, ਨਿੰਮ ਦੀਆਂ ਪੱਤੀਆਂ ਸੁਕਾ ਕੇ ਲੈਣੀਆਂ। ਇਹਨਾਂ ਨੂੰ ਆਪਾਂ ਨੀਚੇ ਸਿੱਟ ਦਾਂਗੇ, ਠੀਕ ਹੈ ਜੀ। ਆਹ ਨਿੰਮ ਦੀਆਂ ਪੱਤੀਆਂ ਇੱਕ ਐਸੀ ਚੀਜ਼ ਹੈ ਜਿਹੜੀ ਬਿਲਕੁਲ ਵੀ ਕੋਈ ਸੁਸਰੀ ਨਹੀਂ ਲੱਗੇਗੀ, ਕੋਈ ਕੁਛ ਨਹੀਂ। ਇਹਨੂੰ ਆਪਾਂ ਵਧੀਆ ਤਰੀਕੇ ਨਾਲ ਨਾ ਪਾਊਡਰ ਨੂੰ ਰਲਾ ਲੈਣਾ ਇਸ ਤਰ੍ਹਾਂ ਕਰਕੇ, ਐਦਾਂ ਕਰਕੇ ਮਿਲਾ ਦੇਣਾ। ਪਹਿਲਾਂ ਵੀ ਤੁਸੀਂ ਦੇਖਿਆ ਸੀ ਕਿ ਆਪਾਂ ਬੋਰਿਕ ਐਸਿਡ ਦੀ ਡੱਬੀ ਹੀ ਲਾਈ ਸੀ, ਸਾਡੇ ਚਾਵਲਾਂ ਨੂੰ ਕਦੀ ਵੀ ਨਾ ਕੀੜਾ ਲੱਗਦਾ ਨਾ ਸੁਸਰੀ ਲੱਗਦੀ ਹੈ, ਠੀਕ ਹੈ ਜੀ। ਨੀਚੇ ਆਪਾਂ ਦੇਖੋ ਬੋਰਿਕ ਐਸਿਡ ਵੀ ਪਾ ਲਿਆ, ਨਿੰਮ ਦੀਆਂ ਪੱਤੀਆਂ ਵੀ ਪਾ ਲਈਆਂ। ਹੁਣ ਆਪਾਂ ਇਹਨਾਂ ਨੂੰ, ਚਾਵਲਾਂ ਨੂੰ ਇਹਦੇ ਵਿੱਚ ਪਾ ਦੇਣਾ। ਤੇ ਲੋ ਜੀ, ਆਹ ਦੇਖੋ, ਜਿੱਦਾਂ ਹੀ ਆਪਾਂ ਥੋੜਾ ਥੋੜਾ ਪਾਉਂਦੇ ਜਾਵਾਂਗੇ ਨਾ, ਥੋੜੀਆਂ ਥੋੜੀਆਂ ਪੱਤੀਆਂ ਆਪਾਂ ਇਹਦੇ ਵਿੱਚ ਮਿਕਸ ਕਰਦੇ ਜਾਵਾਂਗੇ, ਠੀਕ ਹੈ ਜੀ। ਆਹ ਦੇਖੋ, ਇਦਾਂ ਹੀ ਰਲਾਉਂਦੇ ਜਾਵਾਂਗੇ। ਫਿਰ ਧੋਣ ਲੱਗਿਆ ਜਿਹੜਾ ਪਾਊਡਰ ਹੈ, ਇਹ ਵੀ ਕੋਈ ਨੁਕਸਾਨ ਨਹੀਂ ਦਿੰਦਾ। ਪੱਤੀਆਂ ਦਾ ਤੁਹਾਨੂੰ ਪਤਾ ਹੈ ਨਿਕਲ ਹੀ ਜਾਣੀਆਂ ਧੋਣੇ ਤੋਂ ਬਾਅਦ, ਕਿਉਂਕਿ ਬਹੁਤ ਹਲਕੀਆਂ ਹੁੰਦੀਆਂ, ਠੀਕ ਹੈ ਜੀ। ਮੈਂ ਹਮੇਸ਼ਾ ਆਪਣੇ ਚਾਵਲਾਂ ਦੀ ਇਦਾਂ ਹੀ ਕੇਅਰ ਕਰਦੀ ਹਾਂ। ਮੈਂ ਕਿਹਾ ਕਿਉਂ ਨਾ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਾਂ, ਕਿਉਂਕਿ ਬਹੁਤ ਸਾਰਿਆਂ ਭੈਣਾਂ ਨੂੰ ਮੈਂ ਦੇਖਿਆ, ਮਤਲਬ ਪਹਿਲਾਂ ਸਾਡੇ ਵੀ ਚਾਵਲ ਇਦਾਂ ਹੀ ਹੁੰਦੇ ਹੁੰਦੇ ਸੀਗੇ, ਜਾਂ ਤਾਂ ਸੁੰਡੀਆਂ ਪੈ ਜਾਂਦੀਆਂ ਸੀ ਜਾਂ ਸੁਸਰੀਆਂ ਪੈ ਜਾਂਦੀਆਂ ਸੀ, ਠੀਕ ਹੈ ਜੀ। ਆਹ ਦੇਖੋ, ਆਪਾਂ ਆਪਣੇ ਚਾਵਲ ਇਦਾਂ ਹੀ ਸੇਫ, ਹੁਣ ਜਿੱਦਾਂ ਮਰਜ਼ੀ ਇਹਨਾਂ ਨੂੰ ਬਣਾ ਕੱਢੋ, ਚੁਗਣ ਦੀ ਵੀ ਜ਼ਰੂਰਤ ਨਹੀਂ, ਧੋਣ ਦੀ ਵੀ ਲੋੜ ਨਹੀਂ ਹੈਗੀ, ਉਹ ਸੌਰੀ, ਤਾਂ ਹੁਣ ਦੀ ਤਾਂ ਜ਼ਰੂਰਤ ਹੈਗੀ ਮਤਲਬ ਚੁਗਣੇ ਦੀ ਆਪਾਂ ਨੂੰ, ਤੇ ਕੀੜਿਆਂ ਦਾ ਵੀ ਚੁਗਣ ਦਾ ਕੋਈ ਡਰ ਨਹੀਂ ਹੈਗਾ, ਹੁਣ ਟੈਨਸ਼ਨ ਖਤਮ ਹੋ ਜਾਂਦੀ ਹੈ। ਆਹ ਚੀਜ਼ ਨਾਲ ਬਸ ਤੁਸੀਂ ਆਪਣੇ ਚਾਵਲਾਂ 'ਚ ਸਿਰਫ ਥੋੜ੍ਹੀ ਜਿਹੀ, ਔਰ ਕੋਈ ਮਹਿੰਗਾ ਵੀ ਪਾਊਡਰ ਨਹੀਂ ਆਉਂਦਾ ਹੈਗਾ, ਬਹੁਤ ਸਸਤਾ ਆਉਂਦਾ, ਠੀਕ ਹੈ ਜੀ। ਇਹ ਡੱਬੀ ਤੁਹਾਨੂੰ 20 ਵਾਲੀ ਵੀ ਮਿਲ ਜਾਂਦੀ ਹੈ, ਜੇਕਰ ਜ਼ਿਆਦਾ ਚਾਵਲ ਨੇ ਵੱਡੀ, ਜੇਕਰ ਨਿੰਮ ਦੀਆਂ ਪੱਤੀਆਂ ਨਹੀਂ ਫਿਰ ਤੁਸੀਂ 40 ਵਾਲੀ ਡੱਬੀ ਵੀ ਮੰਗਵਾ ਸਕਦੇ ਹੋ, ਕਿਸੇ ਵੀ ਕਰਿਆਨੇ ਵਾਲੇ ਕੋਲੋਂ ਮੰਗਾ ਲਓ। ਗੋਲੀਆਂ ਵੀ ਕਈ ਰੱਖਦੇ ਆ, ਪਰ ਅਸੀਂ ਹਮੇਸ਼ਾ ਜੀ ਆ ਬੋਰਿਕ ਐਸਿਡ ਲਾ ਕੇ ਆਪਣੇ ਚਾਵਲਾਂ ਨੂੰ ਰੱਖਦੇ ਆ, ਸਾਡੇ ਚਾਵਲ ਇੱਕਦਮ ਵਧੀਆ ਰਹਿੰਦੇ ਆ। ਠੀਕ ਹੈ ਜੀ, ਆਪਣੇ ਚਾਵਲਾਂ ਨੂੰ ਇੱਦਾਂ ਸੇਵ ਕਰੋ। ਬਲਕਿ ਮੈਨੂੰ ਕਮੈਂਟਾਂ 'ਚ ਦੱਸਿਓ, ਜਿਹੜੇ ਤਾਂ ਥੋੜ੍ਹੇ ਥੋੜ੍ਹੇ ਚਾਵਲ ਲਿਆਂਦੇ ਆ ਨਾ, ਉਹਨਾਂ ਨੂੰ ਜ਼ਿਆਦਾ ਜ਼ਰੂਰਤ ਨਹੀਂ, ਨਿੰਮ ਦੀਆਂ ਪੱਤੀਆਂ ਸਿੱਟ ਲਓ। ਕਈ ਤਾਂ ਦੇਖਿਆ ਮੈਂ 2-2 ਕਿਲੋ ਚਾਵਲ ਜਿਵੇਂ ਥੋੜ੍ਹੇ ਵਗੈਰਾ ਲੈ ਆਉਂਦੇ ਆ। ਨੇੜੇ ਹੋ ਕੇ ਦਿਖਾਓ। ਤੇ ਲਓ ਜੀ, ਆਹ ਦੇਖੋ ਜੀ, ਸਾਡਾ ਡਰਮ ਬਿਲਕੁਲ ਭਰ ਗਿਆ, ਠੀਕ ਹੈ ਜੀ। ਹੁਣ ਆਪਾਂ ਇਸੇ ਤਰ੍ਹਾਂ ਹੀ ਜਿਵੇਂ ਜਿੰਨੇ ਚਾਹੀਦੇ ਆ ਮੈਂ ਬਾਹਰ ਰੱਖ ਲਏ ਨੇ, ਠੀਕ ਹੈ, ਥੋੜ੍ਹੇ ਚਾਵਲ ਆਪਾਂ ਕੱਢ ਲਏ ਨੇ। ਹੁਣ ਇਸੇ ਤਰ੍ਹਾਂ ਹੀ ਆਪਣੀਆਂ ਨਿੰਮ ਦੀਆਂ ਪੱਤੀਆਂ ਉੱਪਰ ਵੀ ਫੈਲਾ ਦਾਂਗੇ। ਤੇ ਇਹ ਵਾਲੀ ਡੱਬੀ ਹੁਣ ਤੁਸੀਂ ਧਿਆਨ ਰੱਖਣ ਨਾਲ ਚੀਜ਼ ਬਿਲਕੁਲ ਦੇਖ ਲਓ, ਬੋਰਿਕ ਐਸਿਡ ਦੀ ਡੱਬੀ ਤੇ ਇਹ ਨਿੰਮ ਦੀਆਂ ਪੱਤੀਆਂ, ਠੀਕ ਹੈ ਜੀ। ਇਹਦੇ ਨਾਲ ਆਪਣੇ ਜਿਹੜੇ ਚਾਵਲ ਹੈ ਬਿਲਕੁਲ ਸਾਲੋਂ ਸਾਲ ਚੱਲਣਗੇ, ਕੋਈ ਇਹਨਾਂ 'ਚ ਸੁਥਰੀ ਵਗੈਰਾ ਨਹੀਂ ਪਏਗੀ, ਕੁਛ ਨਹੀਂ ਪਏਗਾ। ਮੇਰੇ ਤਰੀਕੇ ਨਾਲ ਜ਼ਰੂਰ ਕਰਿਓ ਤੇ ਬਲਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਜਿਹੜੀਆਂ ਬਹੁਤ ਵਧੀਆ ਕੰਮ ਆਉਣ ਵਾਲੀਆਂ ਚੀਜ਼ਾਂ ਹੁੰਦੀਆਂ ਸਾਨੂੰ ਜ਼ਰੂਰ ਦੱਸਣੀਆਂ ਚਾਹੀਦੀਆਂ, ਠੀਕ ਹੈ ਜੀ। ਮੈਂ ਵੀ ਤੁਹਾਡੇ ਨਾਲ ਸ਼ੇਅਰ ਕੀਤਾ, ਕੋਸ਼ਿਸ਼ ਕਰਿਆ ਕਰੋ ਤੁਸੀਂ ਵੀ ਆਪਣੇ ਭੈਣ ਭਰਾਵਾਂ ਨਾਲ ਨਾ ਇਦਾਂ ਹੀ ਵੀਡੀਓ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਉੱਪਰੋਂ ਕਰ ਦਾਂਗੇ ਜੀ ਬੰਦ। ਆਹ ਦੇਖੋ ਜੀ, ਠੀਕ ਹੈ, ਇਸ ਤਰ੍ਹਾਂ ਬੰਦ ਕਰਕੇ ਆਪਾਂ ਰੱਖ ਲਾਂਗੇ। ਜਿੰਨੇ ਇਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਆਪਣੇ ਡੱਬੇ 'ਚ ਪਾ ਲਾਂਗੇ, ਫਿਰ ਇਹ 'ਚ ਜ਼ਰੂਰਤ ਹੈ ਫਿਰ ਇਹਨੂੰ ਕੱਢ ਲਾਂਗੇ, ਠੀਕ ਹੈ ਜੀ। ਬਾਕੀ ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋ। ਤੇ ਲਓ ਜੀ, ਆਹ ਦੇਖ ਲਓ, ਆਹ ਚੀਜ਼ਾਂ ਪਾਈਆਂ, ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ, ਠੀਕ ਹੈ ਜੀ। ਤੇ ਲਓ ਜੀ, ਅੱਜ ਬਣਾਵਾਂਗੇ ਆਪਾਂ ਆਲੂ ਝੋਲ। ਆਲੂ ਤੁਸੀਂ ਬਹੁਤ ਖਾਧੇ ਹੋਣੇ, ਪਰ ਤੁਸੀਂ ਜੇਕਰ ਆਲੂ ਝੋਲ ਦੀ ਸਬਜ਼ੀ ਖਾ ਕੇ ਦੇਖੋਗੇ ਨਾ, ਜਿਹੜੇ ਤਰੀਕੇ ਨਾਲ ਮੈਂ ਬਣਾਉਣ ਲੱਗੀ ਹਾਂ, ਤੁਸੀਂ ਯਕੀਨ ਮੰਨਿਓ ਬਹੁਤ ਟੇਸਟੀ। ਜਿਨ੍ਹਾਂ ਨੂੰ ਆਲੂ ਨਹੀਂ ਵੀ ਪਸੰਦ ਨਾ, ਤੇ ਉਹ ਵਾਲੇ, ਇਹ ਵਾਲੇ ਆਲੂ ਝੋਲ ਬਣੇ ਹੋਏ ਖਾ ਕੇ ਦੇਖਿਓ, ਬਾਰ-ਬਾਰ ਮੰਗਣਗੇ, ਇੰਨੇ ਸਵਾਦ ਬਣਦੇ ਆ। ਔਰ ਬਿਲਕੁਲ ਕੋਈ ਸਿੰਪਲ ਤੇ ਸੌਖੀ ਰੈਸਿਪੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੇਲ ਸਾੜ ਕੇ ਆਪਾਂ ਲਾਲ ਮਿਰਚ ਸਾੜ ਲੈਣੀ ਹੈ ਤੇ ਜੀਰਾ ਪਾ ਕੇ ਇਹਨੂੰ ਤੜਕਾ ਜਿਹਾ ਭੁੰਨ ਜੇ ਲੈਣਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਕੁਛ ਨਹੀਂ ਪਾਣਾ, ਸਿਰਫ ਟਮਾਟਰ, ਹਰੀਆਂ ਮਿਰਚਾਂ, ਅਦਰਕ ਥੋੜ੍ਹਾ ਜਿਹਾ ਲੈ ਲੈਣਾ ਤੇ ਲਸਣ ਜ਼ਰੂਰ ਪਾਇਓ। ਜੇਕਰ ਤੁਸੀਂ ਨਹੀਂ ਲਸਣ ਪਾਉਂਦੇ ਤੇ ਅਵੋਇਡ ਕਰ ਸਕਦੇ ਹੋ। ਸਿਰਫ ਇਸੇ ਚੀਜ਼ ਦਾ ਤੜਕਾ ਲਾਣਾ ਆਪਾਂ, ਪਿਆਜ਼ ਨਹੀਂ ਪਾਣਾ ਹੈਗਾ ਔਰ ਕੁਛ ਨਹੀਂ ਪਾਣਾ, ਠੀਕ ਹੈ। ਬਾਕੀ ਆਪਣੇ ਟੇਸਟ ਅਨੁਸਾਰ ਇਹਨੂੰ ਇਸੇ ਤਰ੍ਹਾਂ ਹੀ ਬਣਾਵਾਂਗੇ ਆਪਾਂ, ਬਹੁਤ ਵਧੀਆ ਬਣਨਗੇ। ਤੇ ਲਓ ਗਾਇਜ਼, ਆਹ ਦੇਖੋ, ਇਹਦੇ ਵਿੱਚ ਆਪਾਂ ਜਿਹੜਾ ਪਾਇਆ ਸੀ ਨਾ ਮਸਾਲਾ, ਸਾਡਾ ਬਿਲਕੁਲ ਭੁੱਜ ਗਿਆ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਕੁਝ ਖਾਸ ਮਟੀਰੀਅਲ ਨਹੀਂ ਪਾਣਾ, ਆਪਣੇ ਟੇਸਟ ਅਨੁਸਾਰ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਨਮਕ, ਠੀਕ ਹੈ ਜੀ, ਹਲਦੀ, ਵਾਹਿਗੁਰੂ ਜੀ। ਹਲਦੀ ਪਾ ਲੈਣੀ ਹੈ, ਪੀਸਿਆ ਹੋਇਆ ਧਨੀਆ। ਜੇਕਰ ਤੁਸੀਂ ਤਿੱਖਾ ਬਣਾਉਣਾ ਤੇ ਲਾਲ ਮਿਰਚਾਂ ਪਾ ਲਓ, ਮੈਂ ਵੈਸੇ ਹਰੀਆਂ ਮਿਰਚਾਂ ਪਾਈਆਂ। ਗਰਮ ਮਸਾਲਾ, ਠੀਕ ਹੈ ਜੀ। ਸਾਰਾ ਕੁਝ ਆਪਾਂ ਇਹਨੂੰ ਵਿੱਚ ਪਾ ਕੇ ਇਦਾਂ ਵਧੀਆ ਤਰੀਕੇ ਨਾਲ ਆਪਾਂ ਕਰ ਲੈਣਾ। ਜਿਹੜੇ ਆਪਣੇ ਆਲੂ ਹੈ ਨਾ, ਆਹ ਦੇਖੋ, ਛੋਟੇ ਛੋਟੇ ਆਲੂ ਲਏ ਸੀ। ਮੈਂ ਤੁਹਾਨੂੰ ਇੱਕ ਦਿਨ ਦਮ ਆਲੂ ਦੀ ਵੀ ਰੈਸਿਪੀ ਜ਼ਰੂਰ ਬਣਾ ਕੇ ਦਿਖਾਉਂਗੀ, ਬਹੁਤ ਟੇਸਟੀ ਬਣਦੀ ਹੈ। ਇਹਨਾਂ ਨੂੰ ਆਪਾਂ ਫੇਹ ਲੈਣਾ। ਤੁਸੀਂ ਬਲਾਈਂਡਰ ਨਾਲ, ਉਹ ਮਤਲਬ ਜਿਹੜੇ ਕਰਦੇ ਹੁੰਦੇ ਨਾ ਮੈਸ਼ਰ ਨਾਲ, ਉਹਦੇ ਨਾਲ ਵੀ ਕਰ ਸਕਦੇ ਹੋ। ਜੇਕਰ ਹੱਥਾਂ ਨਾਲ ਕਰਨਾ ਤੇ ਹੱਥ ਦੇ ਨਾਲ ਕਰ ਲਓ। ਅੱਜ ਕੱਲ੍ਹ ਆਲੂ ਕੁਛ ਐਸੇ ਮਤਲਬ ਭੁਰਭੁਰੇ ਜਿਹੇ ਨਹੀਂ ਆ ਰਹੇ ਹੈਗੇ, ਇਸ ਕਰਕੇ ਤੁਸੀਂ ਇਹਨਾਂ ਨੂੰ ਨਾ, ਇਹ ਉਬਲੇ ਹੋਣ ਨਾ, ਉਬਲੇ ਆਲੂਆਂ ਦਾ ਆਲੂ ਝੋਲ ਬਹੁਤ ਸਵਾਦ ਬਣਦਾ ਹੈ। ਔਰ ਇਹਨੂੰ ਤੁਸੀਂ ਪੂਰੀ ਦੇ ਨਾਲ ਖਾ ਲਓ, ਚਾਵਲਾਂ ਦੇ ਨਾਲ ਖਾ ਲਓ, ਮਤਲਬ ਬਹੁਤ ਟੇਸਟੀ ਲੱਗਦੇ ਆ, ਠੀਕ ਹੈ ਜੀ। ਆਹ ਲਓ ਜੀ, ਹੁਣ ਆਪਾਂ ਇਹਨੂੰ ਮੈਸ਼ ਕਰਕੇ ਇਹਦੇ ਵਿੱਚ ਪਾ ਦਾਂਗੇ। ਇਹਨੂੰ ਆਪਾਂ ਬਸ ਹੁਣ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਰਲਾ ਲੈਣਾ, ਠੀਕ ਹੈ ਜੀ। ਲਓ ਜੀ, ਹੁਣ ਇਹਦੇ ਵਿੱਚ ਪਾ ਲੈਣਾ ਆਪਾਂ ਪਾਣੀ। ਜੇਕਰ ਤੁਸੀਂ ਰਸਲੇ ਬਣਾਣੇ ਆ ਨਾ, ਤੇ ਥੋੜਾ ਜਿਹਾ ਪਾਣੀ, ਵੈਸੇ ਰਸਲੇ ਬਹੁਤ ਸਵਾਦ ਬਣਦੇ। ਆਲੂ ਝੋਲ ਜਿਹੜਾ ਹੁੰਦਾ ਨਾ, ਇਹ ਰਸਲਾ ਹੀ ਹੁੰਦਾ। ਰਸਲੇ ਰਸਲੇ ਆਲੂ ਬਣਾਓ ਨਾ, ਬਹੁਤ ਟੇਸਟੀ ਬਣਦੇ ਆ, ਠੀਕ ਹੈ ਜੀ। ਹੁਣ ਆਪਾਂ ਬਸ ਇਹਦੇ ਵਿੱਚ ਨਾ ਲਾਸਟ ਵਿੱਚ ਜੋ ਪਾਵਾਂਗੇ, ਉਹ ਵੀ ਤੁਹਾਨੂੰ ਮੈਂ ਦੱਸੂੰਗੀ, ਬਹੁਤ ਸਵਾਦ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਥੋੜੀ ਦੇਰ ਲਈ ਆਪਾਂ ਰਿੱਝਣ ਲਈ ਰੱਖ ਦਾਂਗੇ, ਠੀਕ ਹੈ ਜੀ, ਢੱਕ ਕੇ। ਬਾਕੀ ਤਦ ਤੱਕ ਆਪਾਂ ਆਪਣਾ ਸੰਭਾਲ ਲਾਂਗੇ ਜੀ ਖਲਾਰਾ ਹੁਣ। ਤੇ ਲਓ ਜੀ, ਆਹ ਦੇਖ ਲਓ, ਸਾਡਾ ਆਲੂ ਝੋਲ ਬਣ ਕੇ ਹੋ ਗਿਆ ਤਿਆਰ। ਬਹੁਤ ਟੇਸਟੀ, ਬਹੁਤ ਵਧੀਆ ਬਣਦਾ। ਜੇਕਰ ਤੁਸੀਂ ਨਹੀਂ ਬਣਾਇਆ, ਜ਼ਰੂਰ ਬਣਾਇਓ। ਮੈਂ ਜ਼ਿਆਦਾ ਗਾੜ੍ਹਾ ਵੀ ਨਹੀਂ ਰੱਖਿਆ, ਜ਼ਿਆਦਾ ਪਤਲਾ ਵੀ ਨਹੀਂ ਰੱਖਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਣਾ ਕੱਟਿਆ ਹੋਇਆ ਹਰਾ ਧਨੀਆ, ਠੀਕ ਹੈ ਜੀ। ਇਹਦੇ ਨਾਲ ਵੀ ਤੁਹਾਨੂੰ ਪਤਾ ਟੇਸਟ ਬਹੁਤ ਵਧੀਆ। ਤੇ ਮੈਂ ਲਾਸਟ ਵਿੱਚ, ਜੇਕਰ ਤੁਹਾਨੂੰ ਲੱਗਦਾ ਨਹੀਂ ਕਿ ਕਈ ਵਾਰੀ ਹੁੰਦਾ ਆਲੂਆਂ ਦੇ ਵਿੱਚ ਨਾ ਬਾਏ ਹੋ ਜਾਂਦੀ ਹੈ, ਹਲਕਾ ਜਿਹਾ ਤੇਲ ਲੈ ਲੈਣਾ ਤੁਸੀਂ ਸੜਿਆ ਹੋਇਆ, ਠੀਕ ਹੈ। ਇਹਦੇ ਵਿੱਚ ਥੋੜੀ ਜਿਹੀ ਹਿੰਗ ਦਾ ਤੜਕਾ ਜ਼ਰੂਰ ਲਾਇਓ, ਕਿਉਂਕਿ ਆਲੂ ਜਿਹੜੇ ਹੁੰਦੇ ਆ ਨਾ, ਵਾਇਲੇ ਹੋ ਜਾਂਦੇ ਆ, ਆਪਾਂ ਨੂੰ ਬਾਈ ਦੀਆਂ ਦਰਦਾਂ ਹੁੰਦੀਆਂ, ਠੀਕ ਹੈ। ਇਸ ਕਰਕੇ ਤੁਸੀਂ ਵੀ ਇਹਨੂੰ ਆ ਦੇਖੋ ਤੜਕਾ ਲਾ ਲੈਣਾ, ਇਹਦੇ ਨਾਲ ਬਹੁਤ ਟੇਸਟੀ। ਤੇਲ ਸੜ ਰਿਹਾ, ਬਿਲਕੁਲ ਗਰਮ ਹੈ, ਮੈਂ ਪੂਰੀਆਂ ਲਈ ਰੱਖਿਆ ਹੋਇਆ। ਤੇ ਆਹ ਦੇਖੋ ਜੀ, ਇਹਨੂੰ ਆਪਾਂ ਇੱਦਾਂ ਤੜਕਾ ਲਾ ਦੇਣਾ। ਇਹਦੇ 'ਚ ਹਿੰਗ ਜ਼ਰੂਰ ਪਾਇਓ, ਜੇਕਰ ਚਾਹੋ ਤੁਸੀਂ ਪਹਿਲਾਂ ਵੀ ਪਾ ਸਕਦੇ ਹੋ, ਠੀਕ ਹੈ, ਬਾਅਦ ਚੋਂ ਵੀ ਪਾ ਸਕਦੇ ਹੋ। ਤੇ ਆਹ ਦੇਖ ਲਓ, ਤੁਸੀਂ ਖੁਦ ਹੀ ਦੇਖ ਲਓ ਕਿੰਨਾ ਮਤਲਬ ਬਹੁਤ ਅੱਛੀ ਖੁਸ਼ਬੂ ਵੀ ਆਂਦੀ ਹੈ। ਇਹਦੇ ਵਿੱਚ ਆਪਾਂ ਜੋ ਸਮਾਨ ਪਾਇਆ, ਮੈਂ ਤੁਹਾਡੇ ਨਾਲ ਸਾਰਾ ਕੁਝ ਦੱਸ ਹੀ ਦਿੱਤਾ ਹੈ। ਬਲਕਿ ਆਲੂ ਝੋਲ ਬਣਾਇਓ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਬਹੁਤ ਟੇਸਟੀ ਬਣਦਾ। ਤੇ ਹੁਣ ਆਪਾਂ ਇੱਧਰ ਧਰਿਆ ਤੇਲ, ਆਪਾਂ ਬਣਾ ਲੈਂਦੇ ਹਾਂ ਜੀ ਪੂਰੀਆਂ। ਆਹ ਦੇਖੋ ਜੀ, ਮੇਰਾ ਮਨ ਨਹੀਂ ਸੀਗਾ, ਮੈਂ ਕਿਹਾ ਚਲੋ ਫੁਲਕੇ ਬਣਾਉਂਦੀ ਹਾਂ, ਪੂਰੀਆਂ ਬਣਾਉਣੇ ਤਾਂ ਗਰਮੀ 'ਚ ਥੋੜਾ ਔਖਾ ਲੱਗਦਾ। ਕਿਹਨੂੰ ਕਿਹਨੂੰ ਇਹ ਪਸੰਦ ਹੈ ਆਲੂਆਂ ਦੀ ਸਬਜ਼ੀ, ਜਿਹਨੂੰ ਪਸੰਦ ਹੈ ਨਾ, ਤੇ ਉਹ ਆਹ ਵਾਲੀ ਸਬਜ਼ੀਆਂ ਤੁਸੀਂ ਸਾਰੀਆਂ ਖਾਧੀਆਂ ਹੋਣੀਆਂ, ਪਰ ਇਹ ਆਲੂ ਝੋਲ ਜ਼ਰੂਰ ਬਣਾ ਕੇ ਦਿਖਾਇਓ, ਦੇਖਿਓ ਤੇ ਮੈਨੂੰ ਕਮੈਂਟਾਂ ਵਿੱਚ ਦੱਸਿਆ ਕਰੋ। ਇੱਕ ਭੈਣ ਨੇ ਕਮੈਂਟ ਕਰਕੇ ਦੱਸਿਆ, ਮੈਨੂੰ ਬੜਾ ਅੱਛਾ ਲੱਗਿਆ, ਬਹੁਤ ਪਿਆਰਾ ਲੱਗਿਆ ਮੈਨੂੰ। ਤੇ ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ। ਮੈਨੂੰ ਸੱਚੀ ਤੁਹਾਡੇ ਪਿਆਰ ਦੀ ਬਹੁਤ ਜ਼ਰੂਰਤ ਹੈ, ਠੀਕ ਹੈ ਜੀ।
ਲਓ ਜੀ, ਸਾਡਾ ਇੱਧਰ ਹੋ ਗਿਆ ਆਪਣਾ ਗਰਮ। ਹੁਣ ਆਪਾਂ ਬਣਾ ਲੈਂਦੇ ਹਾਂ ਪੂਰੀਆਂ। ਠੀਕ ਹੈ ਜੀ, ਕਿਹਨੂੰ ਕਿਹਨੂੰ ਪਸੰਦ ਹੈ ਪੂਰੀਆਂ ਵੀ? ਗਰਮੀਆਂ 'ਚ ਪੂਰੀਆਂ ਲੱਗਦੀਆਂ ਤਾਂ ਔਖੀਆਂ, ਪਰ ਕਹਿਣਾ ਟੇਸਟੀ ਲੱਗਦੀਆਂ। ਤੇ ਆ ਜਾਓ, ਜਿਹਨੇ ਜਿਹਨੇ ਪੂਰੀ ਖਾਣੀ ਹੈ ਖਾ ਲਓ ਆਲੂ ਜੋਲ ਦੇ ਨਾਲ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਠੀਕ ਹੈ ਜੀ, ਆਹ ਦੇਖੋ, ਇੱਕਦਮ ਪੂਰੀਆਂ ਵੀ ਫੁੱਲ ਕੇ ਆਉਂਦੀਆਂ। ਤੇ ਮੈਂ ਲਾਉਂਦੀ ਹੁੰਦੀ ਹਾਂ ਜੀ ਆਟਾ। ਕਈਆਂ ਨੇ ਮੈਨੂੰ ਕਿਹਾ ਵੀ ਤੁਸੀਂ ਆਟਾ ਲਾ ਕੇ ਬਣਾਉਂਦੇ ਹੋ, ਪਰ ਮੈਨੂੰ ਆਟਾ ਲਾ ਕੇ, ਧੂੜਾ ਲਾ ਕੇ ਵਧੀਆ ਲੱਗਦੀਆਂ ਨੇ। ਤੁਸੀਂ ਚਾਹੋ ਤੇ ਤੇਲ ਲਾ ਕੇ ਵੀ ਬਣਾ ਸਕਦੇ ਹੋ, ਵੀ ਇਹਦੇ ਨਾਲ ਇੱਕਦਮ ਪੂਰੀ ਫੁੱਲ ਕੇ ਪਰਫੈਕਟ ਆਉਂਦੀ ਹੈ। ਠੀਕ ਹੈ, ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਆ ਜਾਓ, ਜਿਹਨੇ ਖਾਣੇ ਖਾਓ, ਬਹੁਤ ਟੇਸਟੀ ਟੇਸਟੀ ਤੇ ਵਧੀਆ ਵਧੀਆ ਬਣਦੀਆਂ ਨੇ। ਔਰ ਇੱਕਦਮ ਤੁਸੀਂ ਇਸ ਤਰ੍ਹਾਂ ਬਣਾਓਗੇ ਨਾ, ਤੁਹਾਡੀਆਂ ਪੂਰੀਆਂ ਫੁੱਲ ਕੇ ਵੀ ਆਉਣਗੀਆਂ। ਠੀਕ ਹੈ ਜੀ।